ਜੀ, ਤੁਸੀਂ ਦੇਖ ਰਹੇ ਹੋ ਮੇਲਾ faridkot ਕਿਸਾਨ ਮੇਲਾ, ਜਿੱਥੇ ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ।
ਹਾਂਜੀ,
ਉਸ ਤਹਿਤ ਗੋਲੇ ਵਾਲੇ ਤੋਂ ਸਟਾਲ ਲੱਗੀ ਹੋਈ ਆ ਸੁਲਤਾਨ ਬੀ ਫਾਰਮ, ਜੋ ਕਿ ਸਮੁੱਚੇ ਸ਼ਹਿਦ ਕਈ ਪ੍ਰਕਾਰ ਦੇ ਨੇ, ਹੋਰ ਵੀ ਚੀਜ਼ਾਂ ਜਿਹੜੀਆਂ ਦੇਸੀ ਪ੍ਰਕਾਰ ਦੀਆਂ ਲੈ ਕੇ ਆਏ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਹੋ? ਚੜ੍ਹਦੀ ਕਲਾ।
ਬਹੁਤ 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 ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ।
ਕੀ ਤੁਹਾਡੇ ਕੋਲ ਆਈਟਮ ਆ ਤੇ ਕੀ ਇਹਦੇ ਚ ਖਾਸੀਅਤ ਆ?
ਪਹਿਲਾਂ ਵੀਰੇ ਮੈਂ ਤੁਹਾਡੇ ਸਾਰੇ ਚੈਨਲ ਦੇ ਵਿੱਚ ਜਿੰਨੇ ਵੇਖ ਰਹੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਆ ਵੀਰੇ, ਆਪਣਾ ਪਹਿਲੀ ਗੱਲ ਕੰਪਨੀ ਦਾ ਨਾਮ ਹੈਗਾ ਸੁਲਤਾਨ ਬੀ ਫਾਰਮ, ਠੀਕ ਆ, ਗੋਲੇ ਵਾਲਾ।
ਬੀ ਫਾਰਮ ਗੋਲੇ ਵਾਲਾ, ਠੀਕ ਹੈ,
ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਸੁਲਤਾਨ ਬੀ ਫਾਰਮ ਗੋਲੇ ਵਾਲਾ, ਠੀਕ ਹੈ ਜੀ।
ਗੋਲੇ ਵਾਲਾ
ਆਪਣੇ ਕੋਲ ਵੀਰੇ ਸ਼ਹਿਦ ਆ, ਸ਼ਹਿਦ ਤੋਂ ਤਿਆਰ ਕੀਤੇ ਮੁਰੱਬੇ ਆ, ਸਾਬਣਾਂ ਨੇ, ਵੈਸਲੀਨ ਆ, ਲਿਪ ਬਾਮ ਆ, ਬੀ ਪੋਲਨ ਆ, ਜੈਮ ਆ ਸਾਡੇ ਕੋਲੇ ਜੀ, ਤੇ ਟੋਮੈਟੋ ਕੈਚਅਪ ਆ। ਇਹ ਸਾਡੇ ਜਿੰਨੇ ਵੀ ਪ੍ਰੋਡਕਟ ਨੇ ਸਾਰੇ ਆਪਦੇ ਹੋਮਮੇਡ ਘਰੇ ਤਿਆਰ ਕੀਤੇ ਹੋਏ ਨੇ।
ਕੀਤੇ ਹੋਏ ਤੇ ਸ਼ੁੱਧਤਾ ਦੇ ਪ੍ਰਤੀਕ ਆ।
ਹਾਂਜੀ, ਸ਼ੁੱਧਤਾ ਤੇ ਮੈਂ ਕਿਹਾ 101% ਪ੍ਰਤੀਕ ਹੈ। ਮਨੀ ਬੈਕ ਗਾਰੰਟੀ ਹੈ ਜੀ ਸਾਡੀ,
ਜੇ ਕੋਈ ਉਹਦੇ ਚ ਕੋਈ ਡਿਫਾਲਟ ਕੱਢਦਾ ਵੀ ਯਾਰ ਇਹ ਤਾਂ ਇਦਾਂ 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 ਹੈ, ਤੇ ਇਹ ਆਈਟਮ ਖਰਾਬ ਵੀ ਹੋ ਸਕਦੀ ਹੈ ਕਿ ਲਾਈਫ ਟਾਈਮ ਤੱਕ ਕੋਈ?
ਮਨੀ ਬੈਕ ਗਾਰੰਟੀ ਹੈ। ਨਹੀਂ ਵੀਰੇ, ਜਿਹੜੀ ਸ਼ਹਿਦ ਹੈ, ਸ਼ਹਿਦ ਨੂੰ ਤਾਂ ਭਾਵੇਂ 100 ਸਾਲ ਰੱਖ ਲਈਏ ਪਰ ਤਾਂ ਵੀ ਨਹੀਂ ਖਰਾਬ ਹੁੰਦੀ, ਠੀਕ ਹੈ ਜੀ।
ਠੀਕ ਹੈ,
ਆ ਹੁਣ ਸਾਡੀ ਹਨੀ ਸੋਪ ਆ, ਠੀਕ ਹੈ, ਇਹ ਵੀ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ, ਬਹੁਤ ਚੰਗੇ ਰਿਵਿਊ ਆ ਰਹੇ ਨੇ, ਠੀਕ ਹੈ।
ਹਾਂ
ਬਾਕੀ ਆ ਸਾਡੀ ਵੈਸਲੀਨ ਆ ਗਈ ਜੀ, ਠੀਕ ਆ, ਜਿਹਦੇ ਕੋਈ ਦਰਦ, ਦਾਗ, ਸਕਿਨ ਦੀ ਕੋਈ ਵੀ ਪ੍ਰੋਬਲਮ ਆ, ਸਾਰੀ ਰਿਮੂਵ
ਹਾਂ। ਇਹ ਜ਼ਿਆਦਾਤਰ ਤੁਸੀਂ ਸ਼ਹਿਦ ਤੋਂ ਤਿਆਰ ਕਰਦੇ ਹੋ?
ਸ਼ਹਿਦ ਤੋਂ, ਸ਼ਹਿਦ ਤੋਂ ਬੇਟਾ।
ਸਾਰਾ ਆਈਟਮ ਹੀ ਸ਼ਹਿਦ ਤੋਂ ਤਿਆਰ ਕਰਦੇ?
ਬਸ ਕੱਲੀਆਂ ਤਕਰੀਬਨ ਸਾਬਣਾਂ ਨੇ ਅਲੱਗ-ਅਲੱਗ ਪ੍ਰਕਾਰ ਦੀਆਂ, ਬਾਕੀ ਨਹੀਂ ਸਾਡਾ ਸਾਰਾ ਸਰਚ ਹੀ ਸਾਡੀ ਸ਼ਹਿਦ ਤੇ ਚੱਲ ਰਹੀ ਹੈ।
ਸ਼ਹਿਦ। ਕੋਈ ਮੁਰੱਬੇ ਨੇ, ਉਹ ਵੀ ਸ਼ਹਿਦ ਦੇ ਬਣੇ ਹੋਏ ਨੇ।
ਹਾਂਜੀ, ਉਹ ਵੀ ਸ਼ਹਿਦ ਤੋਂ ਤਿਆਰ ਹੋ ਰਹੇ ਨੇ ਜੀ।
ਮੁਰੱਬੇ ਕਿਹੜੇ ਕਿਹੜੇ ਪ੍ਰਕਾਰ ਦੇ ਨੇ?
ਇਹ ਸਾਡਾ ਖੰਜੂਰ ਦਾ ਮੁਰੱਬਾ ਜੀ, ਸ਼ਹਿਦ ਤੋਂ ਤਿਆਰ ਕਰ ਰਹੇ ਹਾਂ, ਠੀਕ ਹੈ।
ਠੀਕ ਹੈ, ਹਾਂ,
ਇਹ ਖੰਜੂਰ ਦਾ ਮੁਰੱਬਾ ਵੀਰੇ ਸਾਡਾ ਸ਼ਹਿਦ ਤੋਂ ਤਿਆਰ ਹੋ ਰਿਹਾ, ਠੀਕ ਹੈ ਜੀ।
ਠੀਕ ਹੈ,
ਇਹ ਸਾਡੀ ਔਲਾ ਕੈਂਡੀ ਹੈ, ਸ਼ਹਿਦ ਤੋਂ ਤਿਆਰ ਕੀਤੀ ਜੀ, ਠੀਕ ਹੈ।
ਓਕੇ।
ਇਹ ਨੈਚੁਰਲੀ ਨੇ, ਇਹ ਨਹੀਂ ਵੀ ਅਸੀਂ ਬਾਜ਼ਾਰ 'ਚ ਔਲਾ ਕੈਂਡੀ ਖਰੀਦ ਲਈ, ਖੰਡ ਵਾਲੀ ਲਿਆ ਕੇ ਸ਼ਹਿਦ 'ਚ ਪਾ ਕੇ ਦੇਤੀ, ਉਹ ਚੀਜ਼ ਨਹੀਂ ਹੈਗੀ। ਜੋ ਚੀਜ਼ ਹੈਗੀ ਹੈ ਨੈਚੁਰਲ ਆ।
ਨੈਚੁਰਲ।
ਤੁਸੀਂ ਬਾਕੀ ਟੇਸਟ ਕੀਤਾ ਹੀ ਆ, ਤੁਹਾਨੂੰ ਟੇਸਟ ਕਰਕੇ ਕਿਵੇਂ ਲੱਗਿਆ?
ਤੇ ਇਹ ਜਿਹਦਾ ਤੁਸੀਂ ਸ਼ਹਿਦ ਦੇ ਵਿੱਚ ਤਿਆਰ ਕਰ ਰਹੇ ਹੋ, ਫਿਰ ਇਹਦਾ ਆਈਟਮ ਦਾ ਰੇਟ ਬਹੁਤ ਮਹਿੰਗਾ ਹੋਣਾ ਜੀ।
ਰੇਟ ਵੀਰੇ ਹੈਗਾ, ਰੇਟ ਮਹਿੰਗਾ ਸਾਡਾ ਮੁਰੱਬਿਆਂ ਤੇ 20% ਲੈਸ ਆ, ਠੀਕ ਹੈ ਜੀ।
ਹਾਂ ਹਾਂ,
ਸ਼ਹਿਦ ਦੇ ਉੱਤੇ ਅਸੀਂ ਅੱਜ ਦੇ ਟਾਈਮ ਲਈ 50% ਲੈਸ ਲਾਈ ਵੀ ਆ, ਸਿਰਫ ਅੱਜ ਦੇ ਟਾਈਮ, ਅੱਜ, ਠੀਕ ਹੈ, ਮੇਲੇ ਦੇ ਦੌਰਾਨ ਅਸੀਂ ਕਿਸਾਨਾਂ ਲਈ, ਕਿਉਂਕਿ ਅਸੀਂ ਆਪਦੇ ਲੋਕਲ ਬੰਦਿਆਂ ਦਾ ਫਾਇਦਾ ਕਰਦੇ ਹਾਂ।
ਅੱਜ ਦੇ ਟਾਈਮ 'ਚ ਮੇਲੇ ਦੇ ਦੌਰਾਨ ਕਿਸਾਨਾਂ ਲਈ।
ਅੱਗੇ ਸਿਆਲ ਆਉਣਾ,
ਤੇ ਤੁਸੀਂ ਲੋਕਲ ਕਹਿ ਰਹੇ ਹੋ, ਜੇ faridkot ਲੋਕਲ ਵਾਸੀ ਉੱਥੇ ਤੁਹਾਡੇ ਕੋਲ ਪਹੁੰਚ ਕੇ ਉੱਥੇ ਫਾਰਮ ਤੋਂ ਲੈ ਸਕਦਾ, ਫਿਰ ਵੀ ਉਹਨਾਂ ਨੂੰ ਲੈਸ ਹੋਊਗੀ ਥੋੜੀ ਬਹੁਤੀ?
ਹਾਂਜੀ, ਕੋਈ 10% ਲੈਸ ਕਰ ਦਾਂਗੇ, ਠੀਕ ਹੈ, ਕਿਉਂਕਿ ਸਾਡੇ ਪ੍ਰੋਡਕਟ ਹੀ ਇੰਨੇ ਕੁ ਹੋਆ, ਸਾਨੂੰ ਜਿਹੜਾ ਰੇਟ ਆ ਨਾ ਪਹਿਲਾਂ ਹੀ ਐਨ ਨਿਚੋੜ ਕੇ ਰੱਖਿਆ ਹੋਇਆ, ਬਿਲਕੁਲ ਨਿਚੋੜ ਕੱਢ ਕੇ ਰੇਟ ਲਾਇਆ ਹੋਇਆ, ਕੋਈ ਜ਼ਿਆਦਾ ਰੇਟ ਨਹੀਂ ਲਾਇਆ ਹੋਇਆ।
ਠੀਕ ਹੈ, ਬਹੁਤ ਧੰਨਵਾਦ ਭਰਾ। ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਸੇ ਲੋਕਾਂ ਨੂੰ ਇਹੀ ਦੇਣਾ ਚਾਹੁੰਦਾ ਵੀਰੇ, ਜਦ ਵੀ ਜੇ ਕੋਈ ਸਾਡੇ ਲਾਇਕ ਜਾਂ ਸਾਡਾ ਪ੍ਰੋਡਕਟ ਲੈਣਾ ਚਾਹੁੰਦਾ, ਸਾਨੂੰ ਜ਼ਿਆਦਾ ਸਾਡੇ ਨੰਬਰ ਤੇ ਕਨੈਕਟ ਕਰ ਲੇ, ਠੀਕ ਆ।
ਮੋਬਾਈਲ ਨੰਬਰ ਬੋਲ ਹੀ ਦਿਓ ਜੀ।
ਮੋਬਾਈਲ ਨੰਬਰ ਹੈਗਾ ਸਾਡਾ 7355383850, ਠੀਕ ਆ, ਮੁਹੰਮਦ ਦਿਲਸ਼ਾਦ ਆ ਮੇਰਾ ਨਾਮ, ਫਾਰਮ ਦਾ ਨਾਮ ਹੈਗਾ ਸੁਲਤਾਨ ਬੀ ਫਾਰਮ, ਵਿਲੇਜ ਗੋਲੇਵਾਲਾ, ਡਿਸਟ੍ਰਿਕਟ faridkot. ਕੋਈ ਵੀ ਪ੍ਰੋਡਕਟ ਤੁਹਾਨੂੰ ਚਾਹੀਦਾ, ਮੇਰੇ ਨਾਲ ਕਾਲ ਤੇ ਕਨੈਕਟ ਕਰ ਸਕਦੇ ਹੋ ਜਾਂ WhatsApp ਤੇ ਕਨੈਕਟ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਆਏ?
ਇਹ ਵੀਰੇ 2007 ਦੇ ਫਾਦਰ ਸਾਹਿਬ ਕੰਮ ਕਰਦੇ ਸੀ, 2022 ਦੇ ਵਿੱਚ ਬ੍ਰਦਰ ਸਾਹਿਬ ਕੰਮ ਕਰਨ ਲੱਗੇ ਨੇ।
ਠੀਕ ਹੈ।
ਕਰੋਨਾ ਟਾਈਮ ਮੈਂ PAU ਤੋਂ ਟ੍ਰੇਨਿੰਗਾਂ ਲੈ ਕੇ ਮੈਂ ਆਪਦੇ ਪ੍ਰੋਡਕਟ ਤਿਆਰ ਕੀਤੇ ਨੇ। ਉਸ ਤੋਂ ਬਾਅਦ ਅਸੀਂ ਇਹ ਸਾਰਾ ਵੀ ਲਾਂਚ ਕਰ ਰਹੇ
ਬਹੁਤ ਵਧੀਆ। ਬਹੁਤ ਧੰਨਵਾਦ ਜੀ, ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀ ਬਖਸ਼ੇ।
ਹਾਂ। ਓਕੇ ਓਕੇ ਵੀਰੇ, thank you.
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Okay, thank you.